ਡੈਲੀਗੇਸ਼ਨ ਜਿਹੜੇ ਪੰਜ ਮੈਂ ਪ੍ਰੋਫੈਸਰ ਬਣਾਏ ਗਏ ਆ, ਮੈਂਬਰ ਕਮੇਟੀ ਬਣਾਈ ਗਈ, ਉਹਨਾਂ ਦੀ ਵੀਸੀ ਮੈਡਮ ਨਾਲ ਸਾਡੀ ਉਹਨਾਂ ਨਾਲ ਵੀ ਮੀਟਿੰਗ ਹੋਈ। ਅੱਜ ਥੋੜਾ ਨਰਮ ਸੀਗਾ, ਜਿਹੜਾ ਦਸ ਤਰੀਕ ਵਾਲਾ ਇਕੱਠ ਸੀਗਾ ਉਹ ਵੇਖ ਕੇ ਕਿਤੇ ਨਾ ਕਿਤੇ ਮੈਂ ਨਾ ਸੈਂਟਰ ਸਰਕਾਰ ਵੀ ਝੁਕੀ ਆ ਤੇ ਯੂਨੀਵਰਸਿਟੀ ਅਥਾਰਟੀ ਵੀ ਝੁਕੀ ਆ। ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਆਂਦੇ ਕਿ ਅਸੀਂ ਮੰਨਦੇ ਆ ਤੁਹਾਡੀਆਂ ਮੰਗਾਂ, ਪਰ ਅਸੀਂ ਓਨੇ ਚਿਰ ਤੱਕ ਪ੍ਰੋਟੈਸਟ ਜਿਹੜਾ ਵਾ ਉਹਦਾ ਜਾਰੀ ਰਹੂਗਾ, ਅਸੀਂ ਚੁੱਕਾਂਗੇ ਨਹੀਂ ਜਿੰਨੇ ਚਿਰ ਤੱਕ ਸਾਨੂੰ ਇਹ ਅਫੀਸ਼ੀਅਲੀ ਨੋਟਿਸ ਨਹੀਂ ਦਿੰਦੇ, ਸਾਨੂੰ ਲਿਖਤੀ ਨੋਟਿਸ ਨਹੀਂ ਦਿੰਦੇ। ਕਿਉਂਕਿ ਯੂਨੀਵਰਸਿਟੀ ਅਸੀਂ ਅੱਗੇ ਵੀ ਬਹੁਤ ਪ੍ਰੋਟੈਸਟ ਕੀਤੇ ਇੱਥੇ ਸਟੂਡੈਂਟਾਂ ਨੇ, ਪਰ ਇਹ ਲਿਖਤੀ ਨੋਟਿਸ ਕਿਸੇ ਵੇਲੇ ਉਹ ਵੀ ਵਾਪਸ ਲੈ ਲੈਂਦੇ ਆ। ਇਹਨਾਂ ਦੇ ਬੜੀ ਕੁਝ ਚਾਲਾਂ ਚੱਲਦੇ ਆ। ਇਹ ਜਿਹੜੀਆਂ ਵਾ ਸਾਨੂੰ ਵਿਸ਼ਵਾਸ ਦਵਾਇਆ, ਕਮੇਟੀ ਨੇ ਵਿਸ਼ਵਾਸ ਦਵਾਇਆ, ਵੀਸੀ ਮੈਡਮ ਨੇ ਵਿਸ਼ਵਾਸ ਦਵਾਇਆ ਵਾ। ਉਹਨਾਂ ਨੇ ਅੱਜ ਤੋਂ ਦੋ ਤਿੰਨ ਤਿੰਨ ਪਹਿਲਾਂ ਵੀ ਇਹੋ ਕਿਹਾ ਸੀਗਾ, ਅਸੀਂ ਆਪਣੇ ਵੱਲੋਂ ਜਿਹੜੀ ਸੈਨੇਟ ਦੀ ਡੇਟ ਆ ਉਹ ਲਿਖ ਕੇ ਅਸੀਂ ਭੇਜਤੀ ਆ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਤੇ ਉਹਨਾਂ ਨੇ ਸ਼ਡਿਊਲ ਕੱਢਣਾ ਵਾ। ਐਜੂਕੇਸ਼ਨ ਮਿਨਿਸਟਰੀ ਆਫ ਇੰਡੀਆ ਦੇ ਦੋ ਮੈਂਬਰ ਜਿਹੜੇ ਉਹ ਵੀ ਅੰਦਰ ਬੈਠੇ ਆ, ਉਹ ਕੱਲੀ ਕੱਲੀ ਰਿਪੋਰਟ ਵੀ ਭੇਜੀ।
ਇਸ ਮੀਟਿੰਗ ਤੇ ਤੁਸੀਂ ਕਿੰਨਾ ਕੁ ਭਰੋਸਾ ਕਰਦੇ ਹੋ? ਕਿਉਂਕਿ ਅਕਸਰ ਮੀਟਿੰਗਾਂ ਤਾਂ ਪਹਿਲਾਂ ਵੀ ਤੁਹਾਡੀਆਂ ਹੁੰਦੀਆਂ ਰਹੀਆਂ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਮੀਟਿੰਗ ਆਉਂਦੀ ਰਹੀ ਹੈ, ਕਿੰਨਾ ਕੁ ਭਰੋਸਾ ਤੁਹਾਨੂੰ ਇਸ ਮੀਟਿੰਗ ਤੇ?
ਨਹੀਂ, ਇਸ ਮੀਟਿੰਗ ਤੇ ਮਤਲਬ ਕਿ ਜ਼ਿਆਦਾ ਬਹੁਤ ਜ਼ਿਆਦਾ ਭਰੋਸਾ ਵਾ। ਅੱਗੇ ਨਹੀਂ ਤੇ ਇਹਨਾਂ ਦਾ ਐਟੀਟਿਊਡ ਨਹੀਂ ਮਾਨ ਸੀਗਾ, ਪਰ ਅੱਜ ਜਿਹੜਾ ਵਾ ਕਿ ਇਹਨਾਂ ਨੇ ਆਪ ਮੰਨਿਆ ਕਿ ਹਾਂ ਨਹੀਂ ਠੀਕ ਆ, ਇਹ ਜਿਹੜੀਆਂ ਮੰਗਾਂ ਇਹ ਜਾਇਜ਼ ਆ। ਕਿਉਂਕਿ ਇਹ ਜਿਹੜੀ ਦਸ ਤਰੀਕ ਵਾਲੀ ਕਾਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਧੰਨਵਾਦ ਕਰਦਾ ਜਿਹੜੇ ਇੱਥੇ ਤੱਕ ਪਹੁੰਚੇ ਆ, ਤੇ ਉਹ ਜਿਹੜੀ ਕਾਲ ਸੀਗੀ ਉਹ ਉਹ ਤੋਂ ਇਹਨਾਂ ਨੇ ਝੁੱਕ ਕੇ ਇਹ ਜਿਹੜੇ ਫੈਸਲੇ ਲਏ ਆ। ਅਸੀਂ ਨਾਲ ਇੰਨੀ ਗੱਲ ਵੀ ਕਹੀ ਕਿ ਜੇ ਤੁਸੀਂ ਸਾਨੂੰ ਵਿਸ਼ਵਾਸ ਦਿਵਾ ਰਹੇ ਹੋ ਕਿ ਐਜੂਕੇਸ਼ਨ ਮਿਨਿਸਟਰੀ ਜਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਇਹ ਨੋਟਿਸ ਕੱਢ ਦੇਣਾ ਵਾ ਇਲੈਕਸ਼ਨ ਦਾ, ਤੁਸੀਂ ਮੈਂ ਡੇਟ ਭੇਜੀ ਆ, ਪਰ ਰਜਿਸਟਰਾਰ ਕੋਲ ਅਫੀਸ਼ੀਅਲੀ ਅਨਾਉਂਸ ਕਰਾ ਦਿਓ, ਅਸੀਂ ਧਰਨਾ ਚੁੱਕ ਦਾਂਗੇ। ਉਹ ਕਹਿੰਦੇ ਅਸੀਂ ਗੱਲ ਕਰਦੇ, ਜੇ ਰਜਿਸਟਰਾਰ ਕੋਲ ਕਰਾ ਦੋਗੇ, ਨਹੀਂ ਤਾਂ ਭਾਵੇਂ ਤਿੰਨ ਦਿਨ ਨਾ ਹੋਵੇ, ਚਾਰ ਦਿਨ ਨਾ ਹੋਵੇ, ਹਫ਼ਤਾ ਨਾ ਹੋਵੇ, ਇਹ ਜਿਹੜਾ ਮੋਰਚਾ ਇਦਾਂ ਜਾਰੀ ਰਹੂਗਾ, ਮੋਰਚਾ ਪੂਰਾ ਚੜ੍ਹਦੀ ਕਲਾ।
ਜਿਹੜੇ ਪਰਚੇ ਹੋਏ ਨੇ ਜਾਂ ਮਤਲਬ ਦਸ ਤਰੀਕ ਨੂੰ ਬੜੇ ਮਤਲਬ ਡਿਟੇਨ ਵੀ ਕੀਤਾ ਗਿਆ, ਬੜੇ ਪਰਚੇ ਵੀ ਦਰਜ ਕੀਤੇ ਗਏ ਸਟੂਡੈਂਟਾਂ ਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਉਸ ਦਿਨ ਨੂੰ ਰੱਦ ਕਰਨ ਦੀ ਕੋਈ ਗੱਲਬਾਤ ਹੋਈ ਹੈ?
ਬਿਲਕੁਲ, ਪਰਚਿਆਂ ਤੇ ਵੀ ਸਾਡੀ ਗੱਲਬਾਤ ਹੋਈ ਆ। ਅੱਜ ਤੋਂ ਨਾ ਕੁਝ ਦਿਨ ਪਹਿਲਾਂ ਸੌ ਦਿਨ ਦਾ ਧਰਨਾ ਚੱਲਿਆ ਸੀ ਸੈਨੇਟ ਦਾ, ਉਹ ਤੇਰਾਂ ਬਾਰਾਂ ਤੋਂ ਤੇਰਾਂ ਸਟੂਡੈਂਟਾਂ ਦੇ ਪਰਚੇ, ਸਾਡੇ ਐਸਓਈ ਦੇ ਦੋ ਸਟੂਡੈਂਟ ਉਹਨਾਂ ਤੇ ਵੀ ਪਰਚੇ ਹੋਏ, ਹਾਲੇ ਤੱਕ ਪੇਸ਼ ਨਹੀਂ ਹੋਏ, ਬਾਕੀ ਪੇਸ਼ ਹੋ ਗਏ ਆ। ਅਸੀਂ ਉਹਨਾਂ ਨੇ ਆਖਿਆ ਅਸੀਂ ਪੇਸ਼ ਵੀ ਨਹੀਂ ਕਰਾਉਣਾ, ਇਹ ਜਿਹੜੇ ਪਰਚੇ ਆ ਸਿਕਿਉਰਿਟੀ ਆਫ ਇੰਚਾਰਜ ਜਿਹੜਾ ਯੂਨੀਵਰਸਿਟੀ ਦਾ ਵਾ ਉਹਨੇ ਦਰਖਾਸਤ ਦਿੱਤੀ, ਉਹਦੇ ਬੇਸ ਤੇ ਪਰਚੇ ਹੋਏ ਆ। ਮੈਂ ਤੁਸੀਂ ਅਥਾਰਟੀ ਨੂੰ ਕਹਿ ਕੇ, ਐਸਐਸਪੀ ਨੂੰ ਕਹਿ ਕੇ ਉਹ ਜਿਹੜੇ ਪਰਚੇ ਉਹ ਕੈਂਸਲ ਕਰੋ। ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇੱਥੇ ਗੱਲ ਕਰਾਂਗੇ, ਤੇ ਜਦੋਂ ਪੂਰੀਆਂ ਮੰਗਾਂ ਸਾਡੀਆਂ ਮੰਨੀਆਂ ਜਾਣਗੀਆਂ ਲਿਖਤੀ 'ਚ, ਪਰਚੇ ਕੈਂਸਲ ਹੋ ਜਾਣਗੇ, ਤਾਂ ਅਸੀਂ ਆ
ਇਹ ਮੀਟਿੰਗ ਦਾ ਰੁਖ ਕਿੱਥੇ ਤੱਕ ਜਾਂਦਾ? ਕੀ ਲੱਗਦਾ ਸ਼ਾਮ ਤੱਕ ਡੇਟ ਅਨਾਉਂਸ ਹੋ ਜਾਏਗੀ ਇਲੈਕਸ਼ਨ ਦੀ?
ਜੇ ਤੇ ਰਜਿਸਟਰਾਰ, ਮੈਂ ਤੇ ਆਖਿਆ ਸ਼ਾਮ ਤੱਕ ਤਾਂ ਫੇਰ ਅਸੀਂ ਚੁੱਕਾਂਗੇ ਜੇ ਰਜਿਸਟਰਾਰ ਅਫੀਸ਼ੀਅਲੀ ਅਨਾਉਂਸ ਕਰੂਗਾ। ਜੇ ਇਹਨਾਂ ਨੇ ਆਖਿਆ ਕਿ ਨਹੀਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਾਂ ਮਿਨਿਸਟਰੀ ਆਫ ਇੰਡੀਆ ਨੇ ਕਰਨਾ, ਫਿਰ ਦੋ ਚਾਰ ਦਿਨ ਲੱਗ ਸਕਦੇ।
ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ?
ਆਖਰ ਦੇ ਵਿੱਚ ਇਹ ਕਹਿਣਾ ਚਾਹੁੰਦਾ ਮੈਂ ਕਿ ਜਿੱਥੇ ਜਿੱਥੇ ਕੋਨੇ-ਕੋਨੇ ਤੇ ਬੈਠੇ ਸਟੂਡੈਂਟ ਆ, ਉਹਨਾਂ ਨੂੰ ਕਹਿੰਦੇ ਕਿ ਹਲੇ ਤੁਸੀਂ ਮੋਰਚਾ ਜਾਰੀ ਆ, ਮੋਰਚੇ ਦਾ ਤੁਸੀਂ ਹਿੱਸਾ ਬਣੋ, ਮੋਰਚਾ ਪੂਰਾ ਚੜ੍ਹਦੀ ਕਲਾ 'ਚ ਆ ਤੇ ਆਪਾਂ ਪੂਰਾ ਚੜ੍ਹਦੀ ਕਲਾ 'ਚ ਰਵਾਂਗੇ। ਇਹ ਸਾਡੇ ਸਾਂਝੇ ਪੰਜਾਬ ਦੀ ਨਿਸ਼ਾਨੀ ਹੈ ਪੰਜਾਬ ਯੂਨੀਵਰਸਿਟੀ, ਇਹਨੂੰ ਅਸੀਂ ਕਿਤੇ ਵੀ ਜਾ ਕੇ ਇਹ ਸਾਡਾ ਹੱਕ ਬਣਦਾ ਵਾ, ਅਸੀਂ ਇਹਨੂੰ ਚੜ੍ਹਦੀ ਕਲਾ 'ਚ ਰੱਖਾਂਗੇ।
ਤਾਂ ਮੀਟਿੰਗ ਖਤਮ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੋਏਗੀ।
ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਲਗਾਤਾਰ ਮੀਟਿੰਗ ਚੱਲ ਰਹੀ ਸੀਗੀ ਵਾਈਸ ਚਾਂਸਲਰ ਦੇ ਨਾਲ, ਪਰ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ ਸੈਨੇਟ ਦੇ ਮੰਗਾਂ ਨੂੰ ਲੈ ਕੇ। ਤੇ ਇਹਦੇ ਵਿੱਚ ਜਿਹੜੀ ਹੈਗੀ ਇਹ ਮੰਗਾਂ ਵੀ ਰੱਖੀਆਂ ਗਈਆਂ ਕਿ ਜਿਹੜੇ ਦਸ ਤਰੀਕ ਨੂੰ ਬੱਚਿਆਂ ਦੇ ਪਰਚੇ ਦਰਜ ਹੋਏ ਸੀਗੇ ਜਾਂ ਡਿਟੇਨ ਕੀਤੇ ਗਏ ਸੀਗੇ, ਉਹ ਕਲੀਅਰ ਕਰ ਦਿੱਤੇ, ਖਤਮ ਕਰ ਦਿੱਤੇ ਜਾਣ। ਤਾਂ ਤਮਾਮ ਜਿਹੜੀ ਜਥੇਬੰਦੀਆਂ ਵੀ ਇੱਥੇ ਪਹੁੰਚ ਰਹੀਆਂ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਤਾਂ ਅੱਜ ਦਾ ਜਿਹੜਾ ਮੇਨ ਅਪਡੇਟ ਸੀਗੀ, ਅੱਜ ਮੀਟਿੰਗ ਚੱਲ ਰਹੀ ਸੀਗੀ, ਪਰ ਹੁਣ ਉਹ ਮੀਟਿੰਗ ਖਤਮ ਹੋ ਚੁੱਕੀ ਹੈ। ਤਾਂ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੁੰਦੀ। ਖਤਮ ਹੋ ਚੁੱਕੀ ਹੈ, ਲਗਾਤਾਰ ਮੀਟਿੰਗ ਚੱਲ ਰਹੀ ਸੀ ਕਿ ਮੇਰਾ ਭਾਜੀ ਭਾਜੀ ਕੀ ਫੈਸਲਾ ਹੋਇਆ ਮੀਟਿੰਗ ਦੇ ਵਿੱਚ? ਬਾਹਰ ਆ ਗਏ ਤੁਸੀਂ ਮੀਟਿੰਗ ਕਰਕੇ, ਕੀ ਕਹਿਣਾ ਚਾਹੋਗੇ?
ਦੇਖੋ, ਮੀਟਿੰਗ ਵਧੀਆ ਪੋਜ਼ਿਟਿਵ ਪੋਜ਼ਿਟਿਵ ਉਹ 'ਚ ਹੋਈ ਹੈ ਤੇ ਮੈਂ ਵਾਈਸ ਚਾਂਸਲਰ ਦਾ ਇਹ ਕਹਿਣਾ ਕਿ ਉਹ ਲਗਾਤਾਰ ਕੰਟੈਕਟ ਦੇ ਵਿੱਚ ਨੇ ਸੈਂਟਰ ਗਵਰਨਮੈਂਟ ਨਾਲ। ਮਿਨਿਸਟਰੀ, ਐਜੂਕੇਸ਼ਨ ਮਿਨਿਸਟਰੀ ਦੇ ਵੀ ਦੋ ਨੁਮਾਇੰਦੇ ਇੱਥੇ ਬੈਠੇ ਆ, ਠੀਕ ਹੈ। ਦਸ ਤਰੀਕ ਤੋਂ ਬਾਅਦ ਜੋ ਦਸ ਦਾ ਇੱਥੇ ਵੱਡਾ ਇਕੱਠ ਹੋਇਆ, ਉਹਨਾਂ ਦਾ ਪ੍ਰੈਸ਼ਰ ਪਿਆ ਹੈਗਾ ਤੇ ਅੱਜ ਜਾਂ ਕੱਲ੍ਹ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਪ੍ਰੋਸੈਸ ਦੇ ਵਿੱਚ ਡੇਟ ਆ ਜਾਊਗੀ। ਤੇ ਜਿਹੜੇ ਬਾਕੀ ਡਿਮਾਂਡ ਸੀਗੀਆਂ ਸਟੂਡੈਂਟਸ ਦੀਆਂ ਯੂਨੀਵਰਸਿਟੀ ਨੂੰ ਲੈ ਕੇ, ਠੀਕ ਹੈ, ਉਹਨਾਂ ਤੇ ਕਮੇਟੀ ਬਣੀ ਹੈ ਤੇ ਕਮੇਟੀ ਵੱਲੋਂ ਪੋਜ਼ਿਟਿਵ ਰਿਸਪਾਂਸ ਦਿੱਤਾ ਗਿਆ ਕਿ ਹਾਂ, ਅਸੀਂ ਹੱਲ ਕਰਾਂਗੇ। ਜਿਹੜੇ ਕੇਸ ਹੈ ਸਟੂਡੈਂਟਾਂ ਦੇ ਕੀਤੇ ਗਏ ਸੀ ਪਿਛਲੇ ਸੈਂਟ ਦੇ ਧਰਨੇ ਵੇਲੇ, ਉਹ ਵਾਪਸ ਲਏ ਜਾਣਗੇ ਤੇ ਜਿਹੜੀ ਇੱਕ ਕਮੇਟੀ ਬਣਾਈ ਹੋਈ ਸੀ ਕਿ ਕਿਹੜਾ ਸਪੀਕਰ ਬੋਲ ਸਕਦਾ, ਕਿਹੜਾ ਨਹੀਂ ਬੋਲ ਸਕਦਾ, ਉਹ ਵੀ ਰੱਦ ਕੀਤੀ ਜਾਊਗੀ।
ਚੋਣਾਂ ਦੀ ਡੇਟ ਜਿਹੜੀ ਹੈਗੀ ਕਦ ਤੱਕ ਅਨਾਉਂਸ ਹੋ ਜਾਊਗੀ, ਇਹਦੇ ਬਾਰੇ ਕੁਝ ਗੱਲਬਾਤ ਹੋਈ ਹੈ ਆਪਣੀ?
ਨਹੀਂ, ਦੇਖੋ, ਕਲੀਅਰ ਕੱਟ ਡੇਟ ਨਹੀਂ ਉਹਨਾਂ ਨੇ ਦਿੱਤੀ ਕਿ ਕਦੋਂ ਅਨਾਉਂਸ ਹੋ ਜੂ, ਪਰ ਜੋ ਉਹਨਾਂ ਦੀ ਗੱਲਬਾਤ ਤੋਂ ਲੱਗ ਰਿਹਾ ਸੀ ਕਿ ਉਹ ਲਗਾਤਾਰ ਆਪਣਾ ਵਾਈਸ ਪ੍ਰੈਜ਼ੀਡੈਂਟ ਦੇ ਕੰਟੈਕਟ ਦੇ ਵਿੱਚ ਨੇ, ਉਹਨਾਂ ਦੇ ਮਿਨਿਸਟਰੀ ਦੇ ਕੰਟੈਕਟ ਦੇ ਵਿੱਚ ਨੇ ਤੇ ਉਹ ਕਹਿੰਦੇ ਸੀ ਅੱਜ ਜਾਂ ਕੱਲ੍ਹ ਦੇ ਵਿੱਚ ਡੇਟ ਆ ਸਕਦੀ ਹੈ, ਜਦੋਂ ਤੱਕ ਡੇਟ ਨਹੀਂ ਆਉਂਦੀ ਮੋਰਚੇ।
ਮੋਰਚਾ ਕਿੱਥੇ ਤੱਕ ਜਾਏਗਾ ਹੁਣ ਧਰਨਾ? ਹਾਲੇ ਹਾਲੇ ਮਤਲਬ ਜਾਏਗਾ ਧਰਨਾ?
ਦੇਖੋ ਜੀ, ਇਹ ਮੋਰਚੇ ਦੀ ਬਹੁਤ ਕਲੀਅਰ ਕੱਟ ਗੱਲ ਹੈ ਕਿ ਜਦੋਂ ਤੱਕ ਡੇਟ ਨਹੀਂ ਆਉਂਦੀ, ਉਹਨਾਂ ਤੱਕ ਮੋਰਚਾ ਲੱਗਿਆ ਰਹੂਗਾ।
ਲੈ ਕੇ ਲਗਾਤਾਰ ਅੱਜ ਸਟੂਡੈਂਟਸ ਦੀ ਵਾਈਸ ਚਾਂਸਲਰ ਦੇ ਨਾਲ ਮੀਟਿੰਗ ਚੱਲ ਰਹੀ ਸੀਗੀ ਤੇ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਭਾਜੀ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਗੱਲ ਹੋਈ ਹੈ ਅੱਜ? ਤੁਸੀਂ ਵੀ ਮੀਟਿੰਗ ਦੇ ਵਿੱਚ ਮੌਜੂਦ ਸੀਗੇ, ਕੀ ਕਹਿਣਾ ਚਾਹੋਗੇ?
ਅੱਜ ਨਰਮ ਸੀਗੇ ਸਾਰੇ ਯੂਨੀਵਰਸਿਟੀ ਦੇ ਡੈਲੀਗੇਸ਼ਨ, ਜਿਹੜੇ ਪੰਜ ਮੈਂ ਪ੍ਰੋਫੈਸਰ ਬਣਾਏ ਗਏ ਆ, ਮੈਂਬਰ ਕਮੇਟੀ ਬਣਾਈ ਗਈ, ਉਹਨਾਂ ਦੀ ਵੀਸੀ ਮੈਡਮ ਨਾਲ ਸਾਡੀ ਉਹਨਾਂ ਨਾਲ ਵੀ ਮੀਟਿੰਗ ਹੋਈ। ਅੱਜ ਥੋੜਾ ਨਰਮ ਸੀਗਾ। ਜਿਹੜਾ ਦਸ ਤਰੀਕ ਵਾਲਾ ਇਕੱਠ ਸੀਗਾ, ਉਹ ਵੇਖ ਕੇ ਕਿਤੇ ਨਾ ਕਿਤੇ ਮੈਂ ਨਾ ਸੈਂਟਰ ਸਰਕਾਰ ਵੀ ਝੁਕੀ ਆ ਤੇ ਯੂਨੀਵਰਸਿਟੀ ਅਥਾਰਟੀ ਵੀ ਝੁਕੀ ਆ। ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ, ਉਹ ਆਂਦੇ ਕਿ ਅਸੀਂ ਮੰਨਦੇ ਆ ਤੁਹਾਡੀਆਂ ਮੰਗਾਂ, ਪਰ ਅਸੀਂ ਓਨੇ ਚਿਰ ਤੱਕ ਪ੍ਰੋਟੈਸਟ ਜਿਹੜਾ ਵਾ ਉਹਦਾ ਜਾਰੀ ਰਹੂਗਾ, ਅਸੀਂ ਚੁੱਕਾਂਗੇ ਨਹੀਂ ਜਿੰਨੇ ਚਿਰ ਤੱਕ ਸਾਨੂੰ ਇਹ ਅਫੀਸ਼ੀਅਲੀ ਨੋਟਿਸ ਨਹੀਂ ਦਿੰਦੇ, ਸਾਨੂੰ ਲਿਖਤੀ ਨੋਟਿਸ ਨਹੀਂ ਦਿੰਦੇ, ਕਿਉਂਕਿ ਯੂਨੀਵਰਸਿਟੀ ਅਸੀਂ ਅੱਗੇ ਵੀ ਬਹੁਤ ਪ੍ਰੋਟੈਸਟ ਕੀਤੇ ਇੱਥੇ ਸਟੂਡੈਂਟਾਂ ਨੇ, ਪਰ ਇਹ ਲਿਖਤੀ ਨੋਟਿਸ ਕਿਸੇ ਵੇਲੇ ਉਹ ਵੀ ਵਾਪਸ ਲੈ ਲੈਂਦੇ ਆ। ਇਹਨਾਂ ਦੇ ਬੜੀ ਕੁਝ ਚਾਲਾਂ ਚੱਲਦੇ ਆ। ਇਹ ਜਿਹੜੀਆਂ ਵਾ ਸਾਨੂੰ ਵਿਸ਼ਵਾਸ ਦਵਾਇਆ, ਕਮੇਟੀ ਨੇ ਵਿਸ਼ਵਾਸ ਦਵਾਇਆ, ਵੀਸੀ ਮੈਡਮ ਨੇ ਵਿਸ਼ਵਾਸ ਦਵਾਇਆ ਵਾ। ਉਹਨਾਂ ਨੇ ਅੱਜ ਤੋਂ ਦੋ ਤਿੰਨ ਤਿੰਨ ਪਹਿਲਾਂ ਵੀ ਇਹੋ ਕਿਹਾ ਸੀਗਾ, ਅਸੀਂ ਆਪਣੇ ਵੱਲੋਂ ਜਿਹੜੀ ਸੈਨੇਟ ਦੀ ਡੇਟ ਆ ਉਹ ਲਿਖ ਕੇ ਅਸੀਂ ਭੇਜਤੀ ਆ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਤੇ ਉਹਨਾਂ ਨੇ ਸ਼ਡਿਊਲ ਕੱਢਣਾ ਵਾ। ਐਜੂਕੇਸ਼ਨ ਮਿਨਿਸਟਰੀ ਆਫ ਇੰਡੀਆ ਦੇ ਦੋ ਮੈਂਬਰ ਜਿਹੜੇ ਉਹ ਵੀ ਅੰਦਰ ਬੈਠੇ ਆ, ਉਹ ਕੱਲੀ ਕੱਲੀ ਰਿਪੋਰਟ ਵੀ ਭੇਜਣਗੇ।
ਇਸ ਮੀਟਿੰਗ ਤੇ ਤੁਸੀਂ ਕਿੰਨਾ ਕੁ ਭਰੋਸਾ ਕਰਦੇ ਹੋ? ਕਿਉਂਕਿ ਅਕਸਰ ਮੀਟਿੰਗਾਂ ਤਾਂ ਪਹਿਲਾਂ ਵੀ ਤੁਹਾਡੀਆਂ ਹੁੰਦੀਆਂ ਰਹੀਆਂ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਮੀਟਿੰਗਾਂ ਹੁੰਦੀ ਰਹੀਆਂ, ਕਿੰਨਾ ਕੁ ਭਰੋਸਾ ਤੁਹਾਨੂੰ ਇਸ ਮੀਟਿੰਗ ਤੇ?
ਨਹੀਂ, ਇਸ ਮੀਟਿੰਗ ਤੇ ਮਤਲਬ ਕਿ ਜ਼ਿਆਦਾ ਬਹੁਤ ਜ਼ਿਆਦਾ ਭਰੋਸਾ ਵਾ। ਅੱਗੇ ਨਹੀਂ ਤੇ ਇਹਨਾਂ ਦਾ ਐਟੀਟਿਊਡ ਨਹੀਂ ਮਾਨ ਸੀਗਾ, ਪਰ ਅੱਜ ਜਿਹੜਾ ਵਾ ਕਿ ਇਹਨਾਂ ਨੇ ਆਪ ਮੰਨਿਆ ਕਿ ਹਾਂ ਨਹੀਂ ਠੀਕ ਆ, ਇਹ ਜਿਹੜੀਆਂ ਮੰਗਾਂ ਇਹ ਜਾਇਜ਼ ਆ। ਕਿਉਂਕਿ ਇਹ ਜਿਹੜੀ ਦਸ ਤਰੀਕ ਵਾਲੀ ਕਾਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਧੰਨਵਾਦ ਕਰਦਾ ਜਿਹੜੇ ਇੱਥੇ ਤੱਕ ਪਹੁੰਚੇ ਆ, ਤੇ ਉਹ ਜਿਹੜੀ ਕਾਲ ਸੀਗੀ ਉਹ ਉਹ ਤੋਂ ਇਹਨਾਂ ਨੇ ਝੁੱਕ ਕੇ ਇਹ ਜਿਹੜੇ ਫੈਸਲੇ ਰਹੇ ਆ। ਅਸੀਂ ਨਾਲ ਇੰਨੀ ਗੱਲ ਵੀ ਕਹੀ ਕਿ ਜੇ ਤੁਸੀਂ ਸਾਨੂੰ ਵਿਸ਼ਵਾਸ ਦਿਵਾ ਰਹੇ ਹੋ ਕਿ ਐਜੂਕੇਸ਼ਨ ਮਿਨਿਸਟਰੀ ਜਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਇਹ ਨੋਟਿਸ ਕੱਢ ਦੇਣਾ ਵਾ ਇਲੈਕਸ਼ਨ ਦਾ, ਤੁਸੀਂ ਮੈਂ ਡੇਟ ਭੇਜੀ ਆ, ਪਰ ਰਜਿਸਟਰਾਰ ਕੋਲ ਅਫੀਸ਼ੀਅਲੀ ਅਨਾਉਂਸ ਕਰਾ ਦਿਓ, ਅਸੀਂ ਧਰਨਾ ਚੁੱਕ ਦਾਂਗੇ। ਉਹ ਕਹਿੰਦੇ ਅਸੀਂ ਗੱਲ
ਜਾਂਦਾ। ਕੀ ਲੱਗਦਾ ਸ਼ਾਮ ਤੱਕ ਡੇਟ ਅਨਾਉਂਸ ਹੋ ਜਾਏਗੀ ਇਲੈਕਸ਼ਨ ਦੀ?
ਜੇ ਤੇ ਰਜਿਸਟਰਾਰ, ਮੈਂ ਤੇ ਆਖਿਆ ਸ਼ਾਮ ਤੱਕ ਤੇ ਫੇਰ ਅਸੀਂ ਚੁੱਕਾਂਗੇ ਜੇ ਰਜਿਸਟਰਾਰ ਅਫੀਸ਼ੀਅਲੀ ਅਨਾਉਂਸ ਕਰੂਗਾ। ਜੇ ਇਹਨਾਂ ਨੇ ਆਖਿਆ ਕਿ ਨਹੀਂ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਾਂ ਮਿਨਿਸਟਰੀ ਆਫ ਇੰਡੀਆ ਨੇ ਕਰਨਾ, ਫਿਰ ਦੋ ਚਾਰ ਦਿਨ ਲੱਗ ਸਕਦੇ।
ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ?
ਆਖਰ ਦੇ ਵਿੱਚ ਇਹ ਕਹਿਣਾ ਚਾਹੁੰਦਾ ਮੈਂ ਕਿ ਜਿੱਥੇ ਜਿੱਥੇ ਕੋਨੇ-ਕੋਨੇ ਤੇ ਬੈਠੇ ਸਟੂਡੈਂਟ ਆ, ਉਹਨਾਂ ਨੂੰ ਕਹਿੰਦੇ ਕਿ ਹਲੇ ਤੁਸੀਂ ਮੋਰਚਾ ਜਾਰੀ ਆ, ਮੋਰਚੇ ਦਾ ਤੁਸੀਂ ਹਿੱਸਾ ਬਣੋ, ਮੋਰਚਾ ਪੂਰਾ ਚੜ੍ਹਦੀ ਕਲਾ 'ਚ ਆ ਤੇ ਆਪਾਂ ਪੂਰਾ ਚੜ੍ਹਦੀ ਕਲਾ 'ਚ ਰਵਾਂਗੇ। ਸਾਡੇ ਸਾਂਝੇ ਪੰਜਾਬ ਦੀ ਨਿਸ਼ਾਨੀ ਹੈ ਪੰਜਾਬ ਯੂਨੀਵਰਸਿਟੀ, ਇਹਨੂੰ ਅਸੀਂ ਕਿਤੇ ਵੀ ਜਾ ਕੇ ਕਿ ਇਹ ਸਾਡਾ ਹੱਕ ਬਣਦਾ ਵਾ, ਅਸੀਂ ਇਹਨੂੰ ਚੜ੍ਹਦੀ ਕਲਾ 'ਚ ਰੱਖਾਂਗੇ।
ਤਾਂ ਮੀਟਿੰਗ ਖਤਮ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੋਏਗੀ। ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਲਗਾਤਾਰ ਮੀਟਿੰਗ ਚੱਲ ਰਹੀ ਸੀਗੀ ਵਾਈਸ ਚਾਂਸਲਰ ਦੇ ਨਾਲ, ਪਰ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ ਸੈਨੇਟ ਦੇ ਮੰਗਾਂ ਨੂੰ ਲੈ ਕੇ। ਤੇ ਇਹਦੇ ਵਿੱਚ ਜਿਹੜੀ ਹੈਗੀ ਇਹ ਮੰਗਾਂ ਵੀ ਰੱਖੀਆਂ ਗਈਆਂ ਕਿ ਜਿਹੜੇ ਦਸ ਤਰੀਕ ਨੂੰ ਬੱਚਿਆਂ ਦੇ ਪਰਚੇ ਦਰਜ ਹੋਏ ਸੀਗੇ ਜਾਂ ਡਿਟੇਨ ਕੀਤੇ ਗਏ ਸੀਗੇ, ਉਹ ਕਲੀਅਰ ਕਰ ਦਿੱਤੇ, ਖਤਮ ਕਰ ਦਿੱਤੇ ਜਾਣ। ਤਾਂ ਤਮਾਮ ਜਿਹੜੀ ਜਥੇਬੰਦੀਆਂ ਵੀ ਇੱਥੇ ਪਹੁੰਚ ਰਹੀਆਂ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਤਾਂ ਅੱਜ ਦਾ ਜਿਹੜਾ ਮੇਨ ਅਪਡੇਟ ਸੀਗੀ, ਅੱਜ ਮੀਟਿੰਗ ਚੱਲ ਰਹੀ ਸੀਗੀ, ਪਰ ਹੁਣ ਉਹ ਮੀਟਿੰਗ ਖਤਮ ਹੋ ਚੁੱਕੀ ਹੈ। ਤਾਂ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੁੰਦੀ। ਖਤਮ ਹੋ ਚੁੱਕੀ ਹੈ, ਲਗਾਤਾਰ ਮੀਟਿੰਗ ਚੱਲ ਰਹੀ ਸੀ ਕਿ ਮੇਰਾ ਭਾਜੀ ਭਾਜੀ ਕੀ ਫੈਸਲਾ ਹੋਇਆ ਮੀਟਿੰਗ ਦੇ ਵਿੱਚ? ਬਾਹਰ ਆ ਗਏ ਤੁਸੀਂ ਮੀਟਿੰਗ ਕਰਕੇ, ਕੀ ਕਹਿਣਾ ਚਾਹੋਗੇ?
ਦੇਖੋ, ਮੀਟਿੰਗ ਵਧੀਆ ਪੋਜ਼ਿਟਿਵ ਪੋਜ਼ਿਟਿਵ ਉਹ 'ਚ ਹੋਈ ਹੈ ਤੇ ਮੈਂ ਵਾਈਸ ਚਾਂਸਲਰ ਦਾ ਇਹ ਕਹਿਣਾ ਕਿ ਉਹ ਲਗਾਤਾਰ ਕੰਟੈਕਟ ਦੇ ਵਿੱਚ ਨੇ ਸੈਂਟਰ ਗਵਰਨਮੈਂਟ ਨਾਲ। ਮਿਨਿਸਟਰੀ, ਐਜੂਕੇਸ਼ਨ ਮਿਨਿਸਟਰੀ ਦੇ ਵੀ ਦੋ ਨੁਮਾਇੰਦੇ ਇੱਥੇ ਬੈਠੇ ਆ, ਠੀਕ ਹੈ। ਦਸ ਤਰੀਕ ਤੋਂ ਬਾਅਦ ਜੋ ਦਸ ਦਾ ਇੱਥੇ ਵੱਡਾ ਇਕੱਠ ਹੋਇਆ, ਉਹਨਾਂ ਦਾ ਪ੍ਰੈਸ਼ਰ ਪਿਆ ਹੈਗਾ ਤੇ ਅੱਜ ਜਾਂ ਕੱਲ੍ਹ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਪ੍ਰੋਸੈਸ ਦੇ ਵਿੱਚ ਡੇਟ ਆ ਜਾਊਗੀ। ਤੇ ਜਿਹੜੇ ਬਾਕੀ ਡਿਮਾਂਡ ਸੀਗੀਆਂ ਸਟੂਡੈਂਟਸ ਦੀਆਂ ਯੂਨੀਵਰਸਿਟੀ ਨੂੰ ਲੈ ਕੇ, ਠੀਕ ਹੈ, ਉਹਨਾਂ ਤੇ ਕਮੇਟੀ ਬਣੀ ਹੈ ਤੇ ਕਮੇਟੀ ਵੱਲੋਂ ਪੋਜ਼ਿਟਿਵ ਰਿਸਪਾਂਸ ਦਿੱਤਾ ਗਿਆ ਕਿ ਹਾਂ, ਅਸੀਂ ਹੱਲ ਕਰਾਂਗੇ। ਜਿਹੜੇ ਕੇਸ ਹੈ ਸਟੂਡੈਂਟਾਂ ਦੇ ਕੀਤੇ ਗਏ ਸੀ ਪਿਛਲੇ ਸੈਂਟ ਦੇ ਧਰਨੇ ਵੇਲੇ, ਉਹ ਵਾਪਸ ਲਏ ਜਾਣਗੇ ਤੇ ਜਿਹੜੀ ਇੱਕ ਕਮੇਟੀ ਬਣਾਈ ਹੋਈ ਸੀ ਕਿ ਕਿਹੜਾ ਸਪੀਕਰ ਬੋਲ ਸਕਦਾ, ਕਿਹੜਾ ਨਹੀਂ ਬੋਲ ਸਕਦਾ, ਉਹ ਵੀ ਰੱਦ ਕੀਤੀ ਜਾਊਗੀ।
ਚੋਣਾਂ ਦੀ ਡੇਟ ਜਿਹੜੀ ਹੈਗੀ ਕਦ ਤੱਕ ਅਨਾਉਂਸ ਹੋ ਜਾਊਗੀ, ਇਹਦੇ ਬਾਰੇ ਕੁਝ ਗੱਲਬਾਤ ਹੋਈ ਹੈ ਆਪਣੀ?
ਇਹ ਦੇਖੋ, ਕਲੀਅਰ ਕੱਟ ਡੇਟ ਨਹੀਂ ਉਹਨਾਂ ਨੇ ਦਿੱਤੀ ਕਿ ਕਦੋਂ ਅਨਾਉਂਸ ਹੋ ਜੂ, ਪਰ ਜੋ ਉਹਨਾਂ ਦੀ ਗੱਲਬਾਤ ਤੋਂ ਲੱਗ ਰਿਹਾ ਸੀ ਕਿ ਉਹ ਲਗਾਤਾਰ ਆਪਣਾ ਵਾਈਸ ਪ੍ਰੈਜ਼ੀਡੈਂਟ ਦੇ ਕੰਟੈਕਟ ਦੇ ਵਿੱਚ ਨੇ, ਉਹਨਾਂ ਦੇ ਮਿਨਿਸਟਰੀ ਦੇ ਕੰਟੈਕਟ ਦੇ ਵਿੱਚ ਨੇ ਤੇ ਉਹ ਕਹਿੰਦੇ ਸੀ ਅੱਜ ਜਾਂ ਕੱਲ੍ਹ ਦੇ ਵਿੱਚ ਡੇਟ ਆ ਸਕਦੀ ਹੈ।
ਮੋਰਚਾ ਕਿੱਥੇ ਤੱਕ ਜਾਏਗਾ ਹੁਣ ਧਰਨਾ?
ਜਦੋਂ ਤੱਕ ਡੇਟ ਨਹੀਂ ਆਉਂਦੀ ਮੋਰਚਾ।
ਹਾਲੇ ਹਾਲੇ ਮਤਲਬ ਜਾਏਗਾ ਧਰਨਾ।
ਦੇਖੋ ਜੀ, ਇਹ ਮੋਰਚੇ ਦੀ ਬਹੁਤ ਕਲੀਅਰ ਕੱਟ ਗੱਲ ਹੈ ਕਿ ਜਦੋਂ ਤੱਕ ਡੇਟ ਨਹੀਂ ਆਉਂਦੀ, ਉਹਨਾਂ ਤੱਕ ਮੋਰਚਾ ਲੱਗਿਆ ਰਹੂਗਾ।
ਲੈ ਕੇ ਲਗਾਤਾਰ ਅੱਜ ਸਟੂਡੈਂਟਸ ਦੀ ਵਾਈਸ ਚਾਂਸਲਰ ਦੇ ਨਾਲ ਮੀਟਿੰਗ ਚੱਲ ਰਹੀ ਸੀਗੀ ਤੇ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਭਾਜੀ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਗੱਲ ਹੋਈ ਹੈ ਅੱਜ? ਤੁਸੀਂ ਵੀ ਮੀਟਿੰਗ ਦੇ ਵਿੱਚ ਮੌਜੂਦ ਸੀਗੇ, ਕੀ ਕਹਿਣਾ ਚਾਹੋਗੇ?
ਅੱਜ ਨਰਮ ਸੀਗੇ ਸਾਰੇ ਯੂਨੀਵਰਸਿਟੀ ਦੇ ਡੈਲੀਗੇਸ਼ਨ, ਜਿਹੜੇ ਪੰਜ ਮੈਂ ਪ੍ਰੋਫੈਸਰ ਬਣਾਏ ਗਏ ਆ, ਮੈਂਬਰ ਕਮੇਟੀ ਬਣਾਈ ਗਈ ਉਹਨਾਂ ਦੀ, ਵੀਸੀ ਮੈਡਮ ਨਾਲ ਸਾਡੀ ਉਹਨਾਂ ਨਾਲ ਵੀ ਮੀਟਿੰਗ ਹੋਈ। ਅੱਜ ਥੋੜਾ ਨਰਮ ਸੀਗਾ। ਜਿਹੜਾ ਦਸ ਤਰੀਕ ਵਾਲਾ ਇਕੱਠ ਸੀਗਾ, ਉਹ ਵੇਖ ਕੇ ਕਿਤੇ ਨਾ ਕਿਤੇ ਮੈਂ ਨਾ ਸੈਂਟਰ ਸਰਕਾਰ ਵੀ ਝੁਕੀ ਆ ਤੇ ਯੂਨੀਵਰਸਿਟੀ ਅਥਾਰਟੀ ਵੀ ਝੁਕੀ ਆ। ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ, ਉਹ ਆਂਦੇ ਕਿ ਅਸੀਂ ਮੰਨਦੇ ਆ ਤੁਹਾਡੀਆਂ ਮੰਗਾਂ, ਪਰ ਅਸੀਂ ਓਨੇ ਚਿਰ ਤੱਕ ਪ੍ਰੋਟੈਸਟ ਜਿਹੜਾ ਵਾ ਉਹਦਾ ਜਾਰੀ ਰਹੂਗਾ, ਅਸੀਂ ਚੁੱਕਾਂਗੇ ਨਹੀਂ ਜਿੰਨੇ ਚਿਰ ਤੱਕ ਸਾਨੂੰ ਇਹ ਅਫੀਸ਼ੀਅਲੀ ਨੋਟਿਸ ਨਹੀਂ ਦਿੰਦੇ, ਸਾਨੂੰ ਲਿਖਤੀ ਨੋਟਿਸ ਨਹੀਂ ਦਿੰਦੇ, ਕਿਉਂਕਿ ਯੂਨੀਵਰਸਿਟੀ ਅਸੀਂ ਅੱਗੇ ਵੀ ਬਹੁਤ ਪ੍ਰੋਟੈਸਟ ਕੀਤੇ ਇੱਥੇ ਸਟੂਡੈਂਟਾਂ ਨੇ, ਪਰ ਇਹ ਲਿਖਤੀ ਨੋਟਿਸ ਕਿਸੇ ਵੇਲੇ ਉਹ ਵੀ ਵਾਪਸ ਲੈ ਲੈਂਦੇ ਆ। ਇਹਨਾਂ ਦੇ ਬੜੀ ਕੁਝ ਚਾਲਾਂ ਚੱਲਦੇ ਆ। ਇਹ ਜਿਹੜੀਆਂ ਵਾ ਸਾਨੂੰ ਵਿਸ਼ਵਾਸ ਦਵਾਇਆ, ਕਮੇਟੀ ਨੇ ਵਿਸ਼ਵਾਸ ਦਵਾਇਆ, ਵੀਸੀ ਮੈਡਮ ਨੇ ਵਿਸ਼ਵਾਸ ਦਵਾਇਆ ਵਾ। ਉਹਨਾਂ ਨੇ ਅੱਜ ਤੋਂ ਦੋ ਤਿੰਨ ਤਿੰਨ ਪਹਿਲਾਂ ਵੀ ਇਹੋ ਕਿਹਾ ਸੀਗਾ, ਅਸੀਂ ਆਪਣੇ ਵੱਲੋਂ ਜਿਹੜੀ ਸੈਨੇਟ ਦੀ ਡੇਟ ਆ ਉਹ ਲਿਖ ਕੇ ਅਸੀਂ ਭੇਜਤੀ ਆ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਤੇ ਉਹਨਾਂ ਨੇ ਸ਼ਡਿਊਲ ਕੱਢਣਾ ਵਾ। ਐਜੂਕੇਸ਼ਨ ਮਿਨਿਸਟਰੀ ਆਫ ਇੰਡੀਆ ਦੇ ਦੋ ਮੈਂਬਰ ਜਿਹੜੇ ਉਹ ਵੀ ਅੰਦਰ ਬੈਠੇ ਆ, ਉਹ ਕੱਲੀ ਕੱਲੀ ਰਿਪੋਰਟ ਵੀ ਭੇਜ।
ਇਸ ਮੀਟਿੰਗ ਤੇ ਤੁਸੀਂ ਕਿੰਨਾ ਕੁ ਭਰੋਸਾ ਕਰਦੇ ਹੋ? ਕਿਉਂਕਿ ਅਕਸਰ ਮੀਟਿੰਗਾਂ ਤਾਂ ਪਹਿਲਾਂ ਵੀ ਤੁਹਾਡੀਆਂ ਹੁੰਦੀਆਂ ਰਹੀਆਂ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਮੀਟਿੰਗਾਂ ਹੁੰਦੀ ਰਹੀਆਂ, ਕਿੰਨਾ ਕੁ ਭਰੋਸਾ ਤੁਹਾਨੂੰ ਇਸ ਮੀਟਿੰਗ ਤੇ?
ਨਹੀਂ, ਇਸ ਮੀਟਿੰਗ ਤੇ ਮਤਲਬ ਕਿ ਜ਼ਿਆਦਾ ਬਹੁਤ ਜ਼ਿਆਦਾ ਭਰੋਸਾ ਵਾ। ਅੱਗੇ ਨਹੀਂ ਤੇ ਇਹਨਾਂ ਦਾ ਐਟੀਟਿਊਡ ਨਹੀਂ ਮਾਨ ਸੀਗਾ, ਪਰ ਅੱਜ ਜਿਹੜਾ ਵਾ ਕਿ ਇਹਨਾਂ ਨੇ ਆਪ ਮੰਨਿਆ ਵਾ ਕਿ ਹਾਂ ਨਹੀਂ ਠੀਕ ਆ, ਇਹ ਜਿਹੜੀਆਂ ਮੰਗਾਂ ਇਹ ਜਾਇਜ਼ ਆ। ਕਿਉਂਕਿ ਇਹ ਜਿਹੜੀ ਦਸ ਤਰੀਕ ਵਾਲੀ ਕਾਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਧੰਨਵਾਦ ਕਰਦਾ ਜਿਹੜੇ ਇੱਥੇ ਤੱਕ ਪਹੁੰਚੇ ਆ, ਤੇ ਉਹ ਜਿਹੜੀ ਕਾਲ ਸੀਗੀ ਉਹ ਉਹ ਤੋਂ ਇਹਨਾਂ ਨੇ ਝੁੱਕ ਕੇ ਇਹ ਜਿਹੜੇ ਫੈਸਲੇ ਲਏ ਆ। ਅਸੀਂ ਨਾਲ ਇੰਨੀ ਗੱਲ ਵੀ ਕਹੀ ਕਿ ਜੇ ਤੁਸੀਂ ਸਾਨੂੰ ਵਿਸ਼ਵਾਸ ਦਿਵਾ ਰਹੇ ਹੋ ਕਿ ਐਜੂਕੇਸ਼ਨ ਮਿਨਿਸਟਰੀ ਜਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਇਹ ਨੋਟਿਸ ਕੱਢ ਦੇਣਾ ਵਾ ਇਲੈਕਸ਼ਨ ਦਾ, ਤੁਸੀਂ ਮੈਂ ਡੇਟ ਭੇਜੀ ਆ, ਮੈਂ ਰਜਿਸਟਰਾਰ ਕੋਲ ਅਫੀਸ਼ੀਅਲੀ ਅਨਾਉਂਸ ਕਰਾ ਦਿਓ, ਅਸੀਂ ਧਰਨਾ ਚੁੱਕ ਦਾਂਗੇ। ਉਹ ਕਹਿੰਦੇ ਅਸੀਂ ਗੱਲ ਕਰਦੇ, ਜੇ ਰਜਿਸਟਰਾਰ ਕੋਲ ਕਰਾ ਦੋਗੇ, ਨਹੀਂ ਤਾਂ ਭਾਵੇਂ ਤਿੰਨ ਦਿਨ ਨਾ ਹੋਵੇ, ਚਾਰ ਦਿਨ ਨਾ ਹੋਵੇ, ਹਫ਼ਤਾ ਨਾ ਹੋਵੇ, ਇਹ ਜਿਹੜਾ ਮੋਰਚਾ ਇਦਾਂ ਜਾਰੀ ਰਹੂਗਾ, ਮੋਰਚਾ ਪੂਰਾ ਚੜ੍ਹਦੀ ਕਲਾ।
ਜਿਹੜੇ ਪਰਚੇ ਹੋਏ ਨੇ ਜਾਂ ਮਤਲਬ ਦਸ ਤਰੀਕ ਨੂੰ ਬੜੇ ਮਤਲਬ ਡਿਟੇਨ ਵੀ ਕੀਤਾ ਗਿਆ, ਬੜੇ ਪਰਚੇ ਵੀ ਦਰਜ ਕੀਤੇ ਗਏ ਸਟੂਡੈਂਟਾਂ ਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਉਸ ਨੂੰ ਰੱਦ ਕਰਨ ਦੀ ਕੋਈ ਗੱਲਬਾਤ ਹੋਈ ਹੈ?
ਬਿਲਕੁਲ, ਪਰਚਿਆਂ ਤੇ ਵੀ ਸਾਡੀ ਗੱਲਬਾਤ ਹੋਈ ਆ। ਅੱਜ ਤੋਂ ਨਾ ਕੁਝ ਦਿਨ ਪਹਿਲਾਂ ਸੌ ਦਿਨ ਦਾ ਧਰਨਾ ਚੱਲਿਆ ਸੀ ਸੈਨੇਟ ਦਾ, ਉਹ ਤੇਰਾਂ ਬਾਰਾਂ ਤੋਂ ਤੇਰਾਂ ਸਟੂਡੈਂਟਾਂ ਦੇ ਪਰਚੇ, ਸਾਡੇ ਐਸਓਈ ਦੇ ਦੋ ਸਟੂਡੈਂਟ ਉਹਨਾਂ ਤੇ ਵੀ ਪਰਚੇ ਹੋਏ, ਹਾਲੇ ਤੱਕ ਪੇਸ਼ ਨਹੀਂ ਹੋਏ, ਬਾਕੀ ਪੇਸ਼ ਹੋ ਗਏ ਆ। ਅਸੀਂ ਉਹਨਾਂ ਨੇ ਆਖਿਆ ਅਸੀਂ ਪੇਸ਼ ਵੀ ਨਹੀਂ ਕਰਾਉਣਾ, ਇਹ ਜਿਹੜੇ ਪਰਚੇ ਆ ਸਿਕਿਉਰਿਟੀ ਆਫ ਇੰਚਾਰਜ ਜਿਹੜਾ ਯੂਨੀਵਰਸਿਟੀ ਦਾ ਵਾ ਉਹਨੇ ਦਰਖਾਸਤ ਦਿੱਤੀ, ਉਹਦੇ ਬੇਸ ਤੇ ਪਰਚੇ ਹੋਏ ਆ। ਮੈਂ ਤੁਸੀਂ ਅਥਾਰਟੀ ਨੂੰ ਕਹਿ ਕੇ, ਐਸਐਸਪੀ ਨੂੰ ਕਹਿ ਕੇ ਉਹ ਜਿਹੜੇ ਪਰਚੇ ਉਹ ਕੈਂਸਲ ਕਰੋ। ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇੱਥੇ ਗੱਲ ਕਰਾਂਗੇ, ਤੇ ਜਦੋਂ ਪੂਰੀਆਂ ਮੰਗਾਂ ਸਾਡੀਆਂ ਮੰਨੀਆਂ ਜਾਣਗੀਆਂ ਲਿਖਤੀ 'ਚ, ਪਰਚੇ ਕੈਂਸਲ ਹੋ ਜਾਣਗੇ, ਤਾਂ ਅਸੀਂ ਆ
ਇਹ ਮੀਟਿੰਗ ਦਾ ਰੁਖ ਕਿੱਥੇ ਤੱਕ ਜਾਂਦਾ? ਕੀ ਲੱਗਦਾ ਸ਼ਾਮ ਤੱਕ ਡੇਟ ਅਨਾਉਂਸ ਹੋ ਜਾਏਗੀ ਇਲੈਕਸ਼ਨ ਦੀ?
ਜੇ ਤੇ ਰਜਿਸਟਰਾਰ, ਮੈਂ ਤੇ ਆਖਿਆ ਸ਼ਾਮ ਤੱਕ ਤੇ ਫੇਰ ਅਸੀਂ ਚੁੱਕਾਂਗੇ ਜੇ ਰਜਿਸਟਰਾਰ ਅਫੀਸ਼ੀਅਲੀ ਅਨਾਉਂਸ ਕਰੂਗਾ। ਜੇ ਇਹਨਾਂ ਨੇ ਆਖਿਆ ਕਿ ਨਹੀਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਾਂ ਮਿਨਿਸਟਰੀ ਆਫ ਇੰਡੀਆ ਨੇ ਕਰਨਾ, ਫਿਰ ਦੋ ਚਾਰ ਦਿਨ ਲੱਗ ਸਕਦੇ।
ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ?
ਆਖਰ ਦੇ ਵਿੱਚ ਇਹ ਕਹਿਣਾ ਚਾਹੁੰਦਾ ਮੈਂ ਕਿ ਜਿੱਥੇ ਜਿੱਥੇ ਕੋਨੇ-ਕੋਨੇ ਤੇ ਬੈਠੇ ਸਟੂਡੈਂਟ ਆ, ਉਹਨਾਂ ਨੂੰ ਕਹਿੰਦੇ ਕਿ ਹਲੇ ਤੁਸੀਂ ਮੋਰਚਾ ਜਾਰੀ ਆ, ਮੋਰਚੇ ਦਾ ਤੁਸੀਂ ਹਿੱਸਾ ਬਣੋ, ਮੋਰਚਾ ਪੂਰਾ ਚੜ੍ਹਦੀ ਕਲਾ 'ਚ ਆ ਤੇ ਆਪਾਂ ਪੂਰਾ ਚੜ੍ਹਦੀ ਕਲਾ 'ਚ ਰਵਾਂਗੇ। ਸਾਡੇ ਸਾਂਝੇ ਪੰਜਾਬ ਦੀ ਨਿਸ਼ਾਨੀ ਹੈ ਪੰਜਾਬ ਯੂਨੀਵਰਸਿਟੀ, ਇਹਨੂੰ ਅਸੀਂ ਕਿਤੇ ਵੀ ਜਾ ਕੇ ਕਿ ਇਹ ਸਾਡਾ ਹੱਕ ਬਣਦਾ ਵਾ, ਅਸੀਂ ਇਹਨੂੰ ਚੜ੍ਹਦੀ ਕਲਾ 'ਚ ਰੱਖਾਂਗੇ।
ਤਾਂ ਮੀਟਿੰਗ ਖਤਮ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੋਏਗੀ।
ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਲਗਾਤਾਰ ਮੀਟਿੰਗ ਚੱਲ ਰਹੀ ਸੀਗੀ ਵਾਈਸ ਚਾਂਸਲਰ ਦੇ ਨਾਲ, ਪਰ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ ਸੈਨੇਟ ਦੇ ਮੰਗਾਂ ਨੂੰ ਲੈ ਕੇ। ਤੇ ਇਹਦੇ ਵਿੱਚ ਜਿਹੜੀ ਹੈਗੀ ਇਹ ਮੰਗਾਂ ਵੀ ਰੱਖੀਆਂ ਗਈਆਂ ਕਿ ਜਿਹੜੇ ਦਸ ਤਰੀਕ ਨੂੰ ਬੱਚਿਆਂ ਦੇ ਪਰਚੇ ਦਰਜ ਹੋਏ ਸੀਗੇ ਜਾਂ ਡਿਟੇਨ ਕੀਤੇ ਗਏ ਸੀਗੇ, ਉਹ ਕਲੀਅਰ ਕਰ ਦਿੱਤੇ, ਖਤਮ ਕਰ ਦਿੱਤੇ ਜਾਣ। ਤਾਂ ਤਮਾਮ ਜਿਹੜੀ ਜਥੇਬੰਦੀਆਂ ਵੀ ਇੱਥੇ ਪਹੁੰਚ ਰਹੀਆਂ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਤਾਂ ਅੱਜ ਦਾ ਜਿਹੜਾ ਮੇਨ ਅਪਡੇਟ ਸੀਗੀ, ਅੱਜ ਮੀਟਿੰਗ ਚੱਲ ਰਹੀ ਸੀਗੀ, ਪਰ ਹੁਣ ਉਹ ਮੀਟਿੰਗ ਖਤਮ ਹੋ ਚੁੱਕੀ ਹੈ। ਤਾਂ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੁੰਦੀ। ਖਤਮ ਹੋ ਚੁੱਕੀ ਹੈ, ਲਗਾਤਾਰ ਮੀਟਿੰਗ ਚੱਲ ਰਹੀ ਸੀ ਕਿ ਮੇਰਾ ਭਾਜੀ ਭਾਜੀ ਕੀ ਫੈਸਲਾ ਹੋਇਆ ਮੀਟਿੰਗ ਦੇ ਵਿੱਚ? ਬਾਹਰ ਆ ਗਏ ਤੁਸੀਂ ਮੀਟਿੰਗ ਕਰਕੇ, ਕੀ ਕਹਿਣਾ ਚਾਹੋਗੇ?
ਦੇਖੋ, ਮੀਟਿੰਗ ਵਧੀਆ ਪੋਜ਼ਿਟਿਵ ਪੋਜ਼ਿਟਿਵ ਉਹ 'ਚ ਹੋਈ ਹੈ ਤੇ ਮੈਂ ਵਾਈਸ ਚਾਂਸਲਰ ਦਾ ਇਹ ਕਹਿਣਾ ਕਿ ਉਹ ਲਗਾਤਾਰ ਕੰਟੈਕਟ ਦੇ ਵਿੱਚ ਨੇ ਸੈਂਟਰ ਗਵਰਨਮੈਂਟ ਨਾਲ। ਮਿਨਿਸਟਰੀ, ਐਜੂਕੇਸ਼ਨ ਮਿਨਿਸਟਰੀ ਦੇ ਵੀ ਦੋ ਨੁਮਾਇੰਦੇ ਇੱਥੇ ਬੈਠੇ ਆ, ਠੀਕ ਹੈ। ਦਸ ਤਰੀਕ ਤੋਂ ਬਾਅਦ ਜੋ ਦਸ ਦਾ ਇੱਥੇ ਵੱਡਾ ਇਕੱਠ ਹੋਇਆ, ਉਹਨਾਂ ਦਾ ਪ੍ਰੈਸ਼ਰ ਪਿਆ ਹੈਗਾ ਤੇ ਅੱਜ ਜਾਂ ਕੱਲ੍ਹ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਪ੍ਰੋਸੈਸ ਦੇ ਵਿੱਚ ਡੇਟ ਆ ਜਾਊਗੀ। ਤੇ ਜਿਹੜੇ ਬਾਕੀ ਡਿਮਾਂਡ ਸੀਗੀਆਂ ਸਟੂਡੈਂਟਸ ਦੀਆਂ ਯੂਨੀਵਰਸਿਟੀ ਨੂੰ ਲੈ ਕੇ, ਠੀਕ ਹੈ, ਉਹਨਾਂ ਤੇ ਕਮੇਟੀ ਬਣੀ ਹੈ ਤੇ ਕਮੇਟੀ ਵੱਲੋਂ ਪੋਜ਼ਿਟਿਵ ਰਿਸਪਾਂਸ ਦਿੱਤਾ ਗਿਆ ਕਿ ਹਾਂ, ਅਸੀਂ ਹੱਲ ਕਰਾਂਗੇ। ਜਿਹੜੇ ਕੇਸ ਹੈ ਸਟੂਡੈਂਟਾਂ ਦੇ ਕੀਤੇ ਗਏ ਸੀ ਪਿਛਲੇ ਸੈਂਟ ਦੇ ਧਰਨੇ ਵੇਲੇ, ਉਹ ਵਾਪਸ ਲਏ ਜਾਣਗੇ ਤੇ ਜਿਹੜੀ ਇੱਕ ਕਮੇਟੀ ਬਣਾਈ ਹੋਈ ਸੀ ਕਿ ਕਿਹੜਾ ਸਪੀਕਰ ਬੋਲ ਸਕਦਾ, ਕਿਹੜਾ ਨਹੀਂ ਬੋਲ ਸਕਦਾ, ਉਹ ਵੀ ਰੱਦ ਕੀਤੀ ਜਾਊਗੀ।
ਚੋਣਾਂ ਦੀ ਡੇਟ ਜਿਹੜੀ ਹੈਗੀ ਕਦ ਤੱਕ ਅਨਾਉਂਸ ਹੋ ਜਾਊਗੀ, ਇਹਦੇ ਬਾਰੇ ਕੁਝ ਗੱਲਬਾਤ ਹੋਈ ਹੈ ਆਪਣੀ?
ਇਹ ਦੇਖੋ, ਕਲੀਅਰ ਕੱਟ ਡੇਟ ਨਹੀਂ ਉਹਨਾਂ ਨੇ ਦਿੱਤੀ ਕਿ ਕਦੋਂ ਅਨਾਉਂਸ ਹੋ ਜੂ, ਪਰ ਜੋ ਉਹਨਾਂ ਦੀ ਗੱਲਬਾਤ ਤੋਂ ਲੱਗ ਰਿਹਾ ਸੀ ਕਿ ਉਹ ਲਗਾਤਾਰ ਆਪਣਾ ਵਾਈਸ ਪ੍ਰੈਜ਼ੀਡੈਂਟ ਦੇ ਕੰਟੈਕਟ ਦੇ ਵਿੱਚ ਨੇ, ਉਹਨਾਂ ਦੇ ਮਿਨਿਸਟਰੀ ਦੇ ਕੰਟੈਕਟ ਦੇ ਵਿੱਚ ਨੇ ਤੇ ਉਹ ਕਹਿੰਦੇ ਸੀ ਅੱਜ ਜਾਂ ਕੱਲ੍ਹ ਦੇ ਵਿੱਚ ਡੇਟ ਆ ਸਕਦੀ ਹੈ।
ਮੋਰਚਾ ਕਿੱਥੇ ਤੱਕ ਜਾਏਗਾ ਹੁਣ ਧਰਨਾ?
ਜਦੋਂ ਤੱਕ ਡੇਟ ਨਹੀਂ ਆਉਂਦੀ ਮੋਰਚਾ।
ਹਾਲੇ ਹਾਲੇ ਮਤਲਬ ਜਾਏਗਾ ਧਰਨਾ?
ਦੇਖੋ ਜੀ, ਇਹ ਮੋਰਚੇ ਦੀ ਬਹੁਤ ਕਲੀਅਰ ਕੱਟ ਗੱਲ ਹੈ ਕਿ ਜਦੋਂ ਤੱਕ ਡੇਟ ਨਹੀਂ ਆਉਂਦੀ, ਉਹਨਾਂ ਤੱਕ ਮੋਰਚਾ ਲੱਗਿਆ ਰਹੂਗਾ।
ਲੈ ਕੇ ਲਗਾਤਾਰ ਅੱਜ ਸਟੂਡੈਂਟਸ ਦੀ ਵਾਈਸ ਚਾਂਸਲਰ ਦੇ ਨਾਲ ਮੀਟਿੰਗ ਚੱਲ ਰਹੀ ਸੀਗੀ ਤੇ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਭਾਜੀ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਗੱਲ ਹੋਈ ਹੈ ਅੱਜ? ਤੁਸੀਂ ਵੀ ਮੀਟਿੰਗ ਦੇ ਵਿੱਚ ਮੌਜੂਦ ਸੀਗੇ, ਕੀ ਕਹਿਣਾ ਚਾਹੋਗੇ?
ਅੱਜ ਨਰਮ ਸੀਗੇ ਸਾਰੇ ਯੂਨੀਵਰਸਿਟੀ ਦੇ ਡੈਲੀਗੇਸ਼ਨ, ਜਿਹੜੇ ਪੰਜ ਮੈਂ ਪ੍ਰੋਫੈਸਰ ਬਣਾਏ ਗਏ ਆ, ਮੈਂਬਰ ਕਮੇਟੀ ਬਣਾਈ ਗਈ, ਉਹਨਾਂ ਦੀ ਵੀਸੀ ਮੈਡਮ ਨਾਲ ਸਾਡੀ ਉਹਨਾਂ ਨਾਲ ਵੀ ਮੀਟਿੰਗ ਹੋਈ। ਅੱਜ ਥੋੜਾ ਨਰਮ ਸੀਗਾ। ਜਿਹੜਾ ਦਸ ਤਰੀਕ ਵਾਲਾ ਇਕੱਠ ਸੀਗਾ, ਉਹ ਵੇਖ ਕੇ ਕਿਤੇ ਨਾ ਕਿਤੇ ਮੈਂ ਨਾ ਸੈਂਟਰ ਸਰਕਾਰ ਵੀ ਝੁਕੀ ਆ ਤੇ ਯੂਨੀਵਰਸਿਟੀ ਅਥਾਰਟੀ ਵੀ ਝੁਕੀ ਆ। ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ, ਉਹ ਆਂਦੇ ਕਿ ਅਸੀਂ ਮੰਨਦੇ ਆ ਤੁਹਾਡੀਆਂ ਮੰਗਾਂ, ਪਰ ਅਸੀਂ ਓਨੇ ਚਿਰ ਤੱਕ ਪ੍ਰੋਟੈਸਟ ਜਿਹੜਾ ਵਾ ਉਹਦਾ ਜਾਰੀ ਰਹੂਗਾ, ਅਸੀਂ ਚੁੱਕਾਂਗੇ ਨਹੀਂ ਜਿੰਨੇ ਚਿਰ ਤੱਕ ਸਾਨੂੰ ਇਹ ਅਫੀਸ਼ੀਅਲੀ ਨੋਟਿਸ ਨਹੀਂ ਦਿੰਦੇ, ਸਾਨੂੰ ਲਿਖਤੀ ਨੋਟਿਸ ਨਹੀਂ ਦਿੰਦੇ। ਕਿਉਂਕਿ ਯੂਨੀਵਰਸਿਟੀ ਅਸੀਂ ਅੱਗੇ ਵੀ ਬਹੁਤ ਪ੍ਰੋਟੈਸਟ ਕੀਤੇ ਇੱਥੇ ਸਟੂਡੈਂਟਾਂ ਨੇ, ਪਰ ਇਹ ਲਿਖਤੀ ਨੋਟਿਸ ਕਿਸੇ ਵੇਲੇ ਉਹ ਵੀ ਵਾਪਸ ਲੈ ਲੈਂਦੇ ਆ। ਇਹਨਾਂ ਦੇ ਬੜੀ ਕੁਝ ਚੱਲਣ ਚੱਲਦੇ ਆ। ਇਹ ਜਿਹੜੀਆਂ ਵਾ ਸਾਨੂੰ ਵਿਸ਼ਵਾਸ ਦਵਾਇਆ, ਕਮੇਟੀ ਨੇ ਵਿਸ਼ਵਾਸ ਦਵਾਇਆ, ਵੀਸੀ ਮੈਡਮ ਨੇ ਵਿਸ਼ਵਾਸ ਦਵਾਇਆ ਵਾ। ਉਹਨਾਂ ਨੇ ਅੱਜ ਤੋਂ ਦੋ ਤਿੰਨ ਤਿੰਨ ਪਹਿਲਾਂ ਵੀ ਇਹੋ ਕਿਹਾ ਸੀਗਾ, ਅਸੀਂ ਆਪਣੇ ਵੱਲੋਂ ਜਿਹੜੀ ਸੈਨੇਟ ਦੀ ਡੇਟ ਆ ਉਹ ਲਿਖ ਕੇ ਅਸੀਂ ਭੇਜਤੀ ਆ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਤੇ ਉਹਨਾਂ ਨੇ ਸ਼ਡਿਊਲ ਕੱਢਣਾ ਵਾ। ਐਜੂਕੇਸ਼ਨ ਮਿਨਿਸਟਰੀ ਆਫ ਇੰਡੀਆ ਦੇ ਦੋ ਮੈਂਬਰ ਜਿਹੜੇ ਉਹ ਵੀ ਅੰਦਰ ਬੈਠੇ ਆ, ਉਹ ਕੱਲੀ ਕੱਲੀ ਰਿਪੋਰਟ ਵੀ ਭੇਜ।
ਇਸ ਮੀਟਿੰਗ ਤੇ ਤੁਸੀਂ ਕਿੰਨਾ ਕੁ ਭਰੋਸਾ ਕਰਦੇ ਹੋ? ਕਿਉਂਕਿ ਅਕਸਰ ਮੀਟਿੰਗਾਂ ਤਾਂ ਪਹਿਲਾਂ ਵੀ ਤੁਹਾਡੀਆਂ ਹੁੰਦੀਆਂ ਰਹੀਆਂ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਮੀਟਿੰਗਾਂ ਹੁੰਦੀ ਰਹੀਆਂ, ਕਿੰਨਾ ਕੁ ਭਰੋਸਾ ਤੁਹਾਨੂੰ ਇਸ ਮੀਟਿੰਗ ਤੇ?
ਨਹੀਂ, ਇਸ ਮੀਟਿੰਗ ਤੇ ਮਤਲਬ ਕਿ ਜ਼ਿਆਦਾ ਬਹੁਤ ਜ਼ਿਆਦਾ ਭਰੋਸਾ ਵਾ। ਅੱਗੇ ਨਹੀਂ ਤੇ ਇਹਨਾਂ ਦਾ ਐਟੀਟਿਊਡ ਨਹੀਂ ਮਾਨ ਸੀਗਾ, ਪਰ ਅੱਜ ਜਿਹੜਾ ਵਾ ਕਿ ਇਹਨਾਂ ਨੇ ਆਪ ਮੰਨਿਆ ਕਿ ਹਾਂ ਨਹੀਂ ਠੀਕ ਆ, ਇਹ ਜਿਹੜੀਆਂ ਮੰਗਾਂ ਇਹ ਜਾਇਜ਼ ਆ, ਕਿਉਂਕਿ ਇਹ ਜਿਹੜੀ ਦਸ ਤਰੀਕ ਵਾਲੀ ਕਾਲ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਧੰਨਵਾਦ ਕਰਦਾ ਜਿਹੜੇ ਇੱਥੇ ਤੱਕ ਪਹੁੰਚੇ ਆ, ਤੇ ਉਹ ਜਿਹੜੀ ਕਾਲ ਸੀਗੀ ਉਹ ਉਹ ਤੋਂ ਇਹਨਾਂ ਨੇ ਝੁੱਕ ਕੇ ਇਹ ਜਿਹੜੇ ਫੈਸਲੇ ਲਏ ਆ। ਅਸੀਂ ਨਾਲ ਇੰਨੀ ਗੱਲ ਵੀ ਕਹੀ ਕਿ ਜੇ ਤੁਸੀਂ ਸਾਨੂੰ ਵਿਸ਼ਵਾਸ ਦਿਵਾ ਰਹੇ ਹੋ ਕਿ ਐਜੂਕੇਸ਼ਨ ਮਿਨਿਸਟਰੀ ਜਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਇਹ ਨੋਟਿਸ ਕੱਢ ਦੇਣਾ ਵਾ ਇਲੈਕਸ਼ਨ ਦਾ, ਤੁਸੀਂ ਮੈਂ ਡੇਟ ਭੇਜੀ ਆ, ਪਰ ਰਜਿਸਟਰਾਰ ਕੋਲ ਅਫੀਸ਼ੀਅਲੀ ਅਨਾਉਂਸ ਕਰਾ ਦਿਓ, ਅਸੀਂ ਧਰਨਾ ਚੁੱਕ ਦਾਂਗੇ। ਉਹ ਕਹਿੰਦੇ ਅਸੀਂ ਗੱਲ ਕਰਦੇ, ਜੇ ਰਜਿਸਟਰਾਰ ਕੋਲ ਕਰਾ ਦੋਗੇ, ਨਹੀਂ ਤਾਂ ਭਾਵੇਂ ਤਿੰਨ ਦਿਨ ਨਾ ਹੋਵੇ, ਚਾਰ ਦਿਨ ਨਾ ਹੋਵੇ, ਹਫ਼ਤਾ ਨਾ ਹੋਵੇ, ਇਹ ਜਿਹੜਾ ਮੋਰਚਾ ਇਦਾਂ ਜਾਰੀ ਰਹੂਗਾ, ਮੋਰਚਾ ਪੂਰਾ ਚੜ੍ਹਦੀ ਕਲਾ।
ਜਿਹੜੇ ਪਰਚੇ ਹੋਏ ਨੇ ਜਾਂ ਮਤਲਬ ਦਸ ਤਰੀਕ ਨੂੰ ਬੜੇ ਮਤਲਬ ਡਿਟੇਨ ਵੀ ਕੀਤਾ ਗਿਆ, ਬੜੇ ਪਰਚੇ ਵੀ ਦਰਜ ਕੀਤੇ ਗਏ ਸਟੂਡੈਂਟਾਂ ਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਉਸ ਦਿਨ ਨੂੰ ਰੱਦ ਕਰਨ ਦੀ ਕੋਈ ਗੱਲਬਾਤ ਹੋਈ ਹੈ?
ਬਿਲਕੁਲ, ਪਰਚਿਆਂ ਤੇ ਵੀ ਸਾਡੀ ਗੱਲਬਾਤ ਹੋਈ ਆ। ਅੱਜ ਤੋਂ ਨਾ ਕੁਝ ਦਿਨ ਪਹਿਲਾਂ ਸੌ ਦਿਨ ਦਾ ਧਰਨਾ ਚੱਲਿਆ ਸੀ ਸੈਨੇਟ ਦਾ, ਉਹ ਤੇਰਾਂ ਬਾਰਾਂ ਤੋਂ ਤੇਰਾਂ ਸਟੂਡੈਂਟਾਂ ਦੇ ਪਰਚੇ, ਸਾਡੇ ਐਸਓਈ ਦੇ ਦੋ ਸਟੂਡੈਂਟ ਉਹਨਾਂ ਤੇ ਵੀ ਪਰਚੇ ਹੋਏ, ਹਾਲੇ ਤੱਕ ਪੇਸ਼ ਨਹੀਂ ਹੋਏ, ਬਾਕੀ ਪੇਸ਼ ਹੋ ਗਏ ਆ। ਅਸੀਂ ਉਹਨਾਂ ਨੇ ਆਖਿਆ ਅਸੀਂ ਪੇਸ਼ ਵੀ ਨਹੀਂ ਕਰਾਉਣਾ, ਇਹ ਜਿਹੜੇ ਪਰਚੇ ਆ ਸਿਕਿਉਰਿਟੀ ਆਫ ਇੰਚਾਰਜ ਜਿਹੜਾ ਯੂਨੀਵਰਸਿਟੀ ਦਾ ਵਾ ਉਹਨੇ ਦਰਖਾਸਤ ਦਿੱਤੀ, ਉਹਦੇ ਬੇਸ ਤੇ ਪਰਚੇ ਹੋਏ ਆ। ਮੈਂ ਤੁਸੀਂ ਅਥਾਰਟੀ ਨੂੰ ਕਹਿ ਕੇ, ਐਸਐਸਪੀ ਨੂੰ ਕਹਿ ਕੇ ਉਹ ਜਿਹੜੇ ਪਰਚੇ ਉਹ ਕੈਂਸਲ ਕਰੋ। ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇੱਥੇ ਗੱਲ ਕਰਾਂਗੇ ਤੇ ਜਦੋਂ ਪੂਰੀਆਂ ਮੰਗਾਂ ਸਾਡੀਆਂ ਮੰਨੀਆਂ ਜਾਣਗੀਆਂ ਲਿਖਤੀ 'ਚ, ਪਰਚੇ ਕੈਂਸਲ ਹੋ ਜਾਣਗੇ ਤਾਂ ਅਸੀਂ ਆ।
ਇਹ ਮੀਟਿੰਗ ਦਾ ਰੁਖ ਕਿੱਥੇ ਤੱਕ ਜਾਂਦਾ? ਕੀ ਲੱਗਦਾ ਸ਼ਾਮ ਤੱਕ ਡੇਟ ਅਨਾਉਂਸ ਹੋ ਜਾਏਗੀ ਇਲੈਕਸ਼ਨ ਦੀ?
ਜੇ ਤੇ ਰਜਿਸਟਰਾਰ, ਮੈਂ ਤੇ ਆਖਿਆ ਸ਼ਾਮ ਤੱਕ ਤਾਂ ਫੇਰ ਅਸੀਂ ਚੁੱਕਾਂਗੇ ਜੇ ਰਜਿਸਟਰਾਰ ਅਫੀਸ਼ੀਅਲੀ ਅਨਾਉਂਸ ਕਰੂਗਾ। ਜੇ ਇਹਨਾਂ ਨੇ ਆਖਿਆ ਕਿ ਨਹੀਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਾਂ ਮਿਨਿਸਟਰੀ ਆਫ ਇੰਡੀਆ ਨੇ ਕਰਨਾ, ਫਿਰ ਦੋ ਚਾਰ ਦਿਨ ਲੱਗ ਸਕਦੇ।
ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ?
ਆਖਰ ਦੇ ਵਿੱਚ ਇਹ ਕਹਿਣਾ ਚਾਹੁੰਦਾ ਮੈਂ ਕਿ ਜਿੱਥੇ ਜਿੱਥੇ ਕੋਨੇ-ਕੋਨੇ ਤੇ ਬੈਠੇ ਸਟੂਡੈਂਟ ਆ, ਉਹਨਾਂ ਨੂੰ ਕਹਿੰਦੇ ਕਿ ਹਲੇ ਤੁਸੀਂ ਮੋਰਚਾ ਜਾਰੀ ਆ, ਮੋਰਚੇ ਦਾ ਤੁਸੀਂ ਹਿੱਸਾ ਬਣੋ, ਮੋਰਚਾ ਪੂਰਾ ਚੜ੍ਹਦੀ ਕਲਾ 'ਚ ਆ ਤੇ ਆਪਾਂ ਪੂਰਾ ਚੜ੍ਹਦੀ ਕਲਾ 'ਚ ਰਵਾਂਗੇ। ਇਹ ਸਾਡੇ ਸਾਂਝੇ ਪੰਜਾਬ ਦੀ ਨਿਸ਼ਾਨੀ ਹੈ ਪੰਜਾਬ ਯੂਨੀਵਰਸਿਟੀ, ਇਹਨੂੰ ਅਸੀਂ ਕਿਤੇ ਵੀ ਜਾ ਕੇ ਕਿ ਇਹ ਸਾਡਾ ਹੱਕ ਬਣਦਾ ਵਾ, ਅਸੀਂ ਇਹਨੂੰ ਚੜ੍ਹਦੀ ਕਲਾ 'ਚ ਰੱਖਾਂਗੇ।
ਤਾਂ ਮੀਟਿੰਗ ਖਤਮ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਮੋਰਚਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੋਏਗੀ। ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਲਗਾਤਾਰ ਮੀਟਿੰਗ ਚੱਲ ਰਹੀ ਸੀਗੀ ਵਾਈਸ ਚਾਂਸਲਰ ਦੇ ਨਾਲ, ਪਰ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ ਸੈਨੇਟ ਦੇ ਮੰਗਾਂ ਨੂੰ ਲੈ ਕੇ। ਤੇ ਇਹਦੇ ਵਿੱਚ ਜਿਹੜੀ ਹੈਗੀ ਇਹ ਮੰਗਾਂ ਵੀ ਰੱਖੀਆਂ ਗਈਆਂ ਕਿ ਜਿਹੜੇ ਦਸ ਤਰੀਕ ਨੂੰ ਬੱਚਿਆਂ ਦੇ ਪਰਚੇ ਦਰਜ ਹੋਏ ਸੀਗੇ ਜਾਂ ਡਿਟੇਨ ਕੀਤੇ ਗਏ ਸੀਗੇ, ਉਹ ਕਲੀਅਰ ਕਰ ਦਿੱਤੇ, ਖਤਮ ਕਰ ਦਿੱਤੇ ਜਾਣ। ਤਾਂ ਤਮਾਮ ਜਿਹੜੀ ਜਥੇਬੰਦੀਆਂ ਵੀ ਇੱਥੇ ਪਹੁੰਚ ਰਹੀਆਂ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਤਾਂ ਅੱਜ ਦਾ ਜਿਹੜਾ ਮੇਨ ਅਪਡੇਟ ਸੀਗੀ, ਅੱਜ ਮੀਟਿੰਗ ਚੱਲ ਰਹੀ ਸੀਗੀ, ਪਰ ਹੁਣ ਉਹ ਮੀਟਿੰਗ ਖਤਮ ਹੋ ਚੁੱਕੀ ਹੈ। ਤਾਂ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੁੰਦੀ। ਖਤਮ ਹੋ ਚੁੱਕੀ ਹੈ, ਲਗਾਤਾਰ ਮੀਟਿੰਗ ਚੱਲ ਰਹੀ ਸੀ ਕਿ ਮੇਰਾ ਭਾਜੀ ਭਾਜੀ ਕੀ ਫੈਸਲਾ ਹੋਇਆ ਮੀਟਿੰਗ ਦੇ ਵਿੱਚ? ਬਾਹਰ ਆ ਗਏ ਤੁਸੀਂ ਮੀਟਿੰਗ ਕਰਕੇ, ਕੀ ਕਹਿਣਾ ਚਾਹੋਗੇ?
ਦੇਖੋ, ਮੀਟਿੰਗ ਵਧੀਆ ਪੋਜ਼ਿਟਿਵ ਪੋਜ਼ਿਟਿਵ ਉਹ 'ਚ ਹੋਈ ਹੈ ਤੇ ਮੈਂ ਵਾਈਸ ਚਾਂਸਲਰ ਦਾ ਇਹ ਕਹਿਣਾ ਕਿ ਉਹ ਲਗਾਤਾਰ ਕੰਟੈਕਟ ਦੇ ਵਿੱਚ ਨੇ ਸੈਂਟਰ ਗਵਰਨਮੈਂਟ ਨਾਲ। ਮਿਨਿਸਟਰੀ, ਐਜੂਕੇਸ਼ਨ ਮਿਨਿਸਟਰੀ ਦੇ ਵੀ ਦੋ ਨੁਮਾਇੰਦੇ ਇੱਥੇ ਬੈਠੇ ਆ, ਠੀਕ ਹੈ। ਦਸ ਤਰੀਕ ਤੋਂ ਬਾਅਦ ਜੋ ਦਸ ਦਾ ਇੱਥੇ ਵੱਡਾ ਇਕੱਠ ਹੋਇਆ, ਉਹਨਾਂ ਦਾ ਪ੍ਰੈਸ਼ਰ ਪਿਆ ਹੈਗਾ ਤੇ ਅੱਜ ਜਾਂ ਕੱਲ੍ਹ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਪ੍ਰੋਸੈਸ ਦੇ ਵਿੱਚ ਡੇਟ ਆ ਜਾਊਗੀ। ਤੇ ਜਿਹੜੇ ਬਾਕੀ ਡਿਮਾਂਡ ਸੀਗੀਆਂ ਸਟੂਡੈਂਟਸ ਦੀਆਂ ਯੂਨੀਵਰਸਿਟੀ ਨੂੰ ਲੈ ਕੇ, ਠੀਕ ਹੈ, ਉਹਨਾਂ ਤੇ ਕਮੇਟੀ ਬਣੀ ਹੈ ਤੇ ਕਮੇਟੀ ਵੱਲੋਂ ਪੋਜ਼ਿਟਿਵ ਰਿਸਪਾਂਸ ਦਿੱਤਾ ਗਿਆ ਕਿ ਹਾਂ, ਅਸੀਂ ਹੱਲ ਕਰਾਂਗੇ। ਜਿਹੜੇ ਕੇਸ ਹੈ ਸਟੂਡੈਂਟਾਂ ਦੇ ਕੀਤੇ ਗਏ ਸੀ ਪਿਛਲੇ ਸੈਨੇਟ ਦੇ ਧਰਨੇ ਵੇਲੇ, ਉਹ ਵਾਪਸ ਲਏ ਜਾਣਗੇ ਤੇ ਜਿਹੜੀ ਇੱਕ ਕਮੇਟੀ ਬਣਾਈ ਹੋਈ ਸੀ ਕਿ ਕਿਹੜਾ ਸਪੀਕਰ ਬੋਲ ਸਕਦਾ, ਕਿਹੜਾ ਨਹੀਂ ਬੋਲ ਸਕਦਾ, ਉਹ ਵੀ ਰੱਦ ਕੀਤੀ ਜਾਊਗੀ।
ਚੋਣਾਂ ਦੀ ਡੇਟ ਜਿਹੜੀ ਹੈਗੀ ਕਦ ਤੱਕ ਅਨਾਉਂਸ ਹੋ ਜਾਊਗੀ, ਇਹਦੇ ਬਾਰੇ ਕੁਝ ਗੱਲਬਾਤ ਹੋਈ ਹੈ ਆਪਣੀ?
ਨਹੀਂ, ਦੇਖੋ, ਕਲੀਅਰ ਕੱਟ ਡੇਟ ਨਹੀਂ ਉਹਨਾਂ ਨੇ ਦਿੱਤੀ ਕਿ ਕਦੋਂ ਅਨਾਉਂਸ ਹੋ ਜੂ, ਪਰ ਜੋ ਉਹਨਾਂ ਦੀ ਗੱਲਬਾਤ ਤੋਂ ਲੱਗ ਰਿਹਾ ਸੀ ਕਿ ਉਹ ਲਗਾਤਾਰ ਆਪਣਾ ਵਾਈਸ ਪ੍ਰੈਜ਼ੀਡੈਂਟ ਦੇ ਕੰਟੈਕਟ ਦੇ ਵਿੱਚ ਨੇ, ਉਹਨਾਂ ਦੇ ਮਿਨਿਸਟਰੀ ਦੇ ਕੰਟੈਕਟ ਦੇ ਵਿੱਚ ਨੇ ਤੇ ਉਹ ਕਹਿੰਦੇ ਸੀ ਅੱਜ ਜਾਂ ਕੱਲ੍ਹ ਦੇ ਵਿੱਚ ਡੇਟ ਆ ਸਕਦੀ ਹੈ।
ਮੋਰਚਾ ਕਿੱਥੇ ਤੱਕ ਜਾਏਗਾ ਹੁਣ ਧਰਨਾ?
ਜਦੋਂ ਤੱਕ ਡੇਟ ਨਹੀਂ ਆਉਂਦੀ ਮੋਰਚਾ।
ਹਾਲੇ ਹਾਲੇ ਮਤਲਬ ਜਾਏਗਾ ਧਰਨਾ?
ਦੇਖੋ ਜੀ, ਇਹ ਮੋਰਚੇ ਦੀ ਬਹੁਤ ਕਲੀਅਰ ਕੱਟ ਗੱਲ ਹੈ ਕਿ ਜਦੋਂ ਤੱਕ ਡੇਟ ਨਹੀਂ ਆਉਂਦੀ, ਉਹਨਾਂ ਤੱਕ ਮੋਰਚਾ ਲੱਗਿਆ ਰਹੂਗਾ।
ਲੈ ਕੇ ਲਗਾਤਾਰ ਅੱਜ ਸਟੂਡੈਂਟਸ ਦੀ ਵਾਈਸ ਚਾਂਸਲਰ ਦੇ ਨਾਲ ਮੀਟਿੰਗ ਚੱਲ ਰਹੀ ਸੀਗੀ ਤੇ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਭਾਜੀ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਗੱਲ ਹੋਈ ਹੈ ਅੱਜ? ਤੁਸੀਂ ਵੀ ਮੀਟਿੰਗ ਦੇ ਵਿੱਚ ਮੌਜੂਦ ਸੀਗੇ, ਕੀ ਕਹਿਣਾ ਚਾਹੋਗੇ?
ਅੱਜ ਨਰਮ ਸੀਗੇ ਸਾਰੇ ਯੂਨੀਵਰਸਿਟੀ ਦੇ ਡੈਲੀਗੇਸ਼ਨ, ਜਿਹੜੇ ਪੰਜ ਮੈਂ ਪ੍ਰੋਫੈਸਰ ਬਣਾਏ ਗਏ ਆ, ਮੈਂਬਰ ਕਮੇਟੀ ਬਣਾਈ ਗਈ, ਉਹਨਾਂ ਦੀ ਵੀਸੀ ਮੈਡਮ ਨਾਲ ਸਾਡੀ ਉਹਨਾਂ ਨਾਲ ਵੀ ਮੀਟਿੰਗ ਹੋਈ। ਅੱਜ ਥੋੜਾ ਨਰਮ ਸੀਗਾ। ਜਿਹੜਾ ਦਸ ਤਰੀਕ ਵਾਲਾ ਇਕੱਠ ਸੀਗਾ, ਉਹ ਵੇਖ ਕੇ ਕਿਤੇ ਨਾ ਕਿਤੇ ਮੈਂ ਨਾ ਸੈਂਟਰ ਸਰਕਾਰ ਵੀ ਝੁਕੀ ਆ ਤੇ ਯੂਨੀਵਰਸਿਟੀ ਅਥਾਰਟੀ ਵੀ ਝੁਕੀ ਆ। ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ, ਉਹ ਆਂਦੇ ਕਿ ਅਸੀਂ ਮੰਨਦੇ ਆ ਤੁਹਾਡੀਆਂ ਮੰਗਾਂ, ਪਰ ਅਸੀਂ ਓਨੇ ਚਿਰ ਤੱਕ ਪ੍ਰੋਟੈਸਟ ਜਿਹੜਾ ਵਾ ਉਹਦਾ ਜਾਰੀ ਰਹੂਗਾ, ਅਸੀਂ ਚੁੱਕਾਂਗੇ ਨਹੀਂ ਜਿੰਨੇ ਚਿਰ ਤੱਕ ਸਾਨੂੰ ਇਹ ਅਫੀਸ਼ੀਅਲੀ ਨੋਟਿਸ ਨਹੀਂ ਦਿੰਦੇ, ਸਾਨੂੰ ਲਿਖਤੀ ਨੋਟਿਸ ਨਹੀਂ ਦਿੰਦੇ, ਕਿਉਂਕਿ ਯੂਨੀਵਰਸਿਟੀ ਅਸੀਂ ਅੱਗੇ ਵੀ ਬਹੁਤ ਪ੍ਰੋਟੈਸਟ ਕੀਤੇ ਇੱਥੇ ਸਟੂਡੈਂਟਾਂ ਨੇ, ਪਰ ਇਹ ਲਿਖਤੀ ਨੋਟਿਸ ਕਿਸੇ ਵੇਲੇ ਉਹ ਵੀ ਵਾਪਸ ਲੈ ਲੈਂਦੇ ਆ। ਇਹਨਾਂ ਦੇ ਬੜੀ ਕੁਝ ਚਾਲਾਂ ਚੱਲਦੇ ਆ। ਇਹ ਜਿਹੜੀਆਂ ਵਾ ਸਾਨੂੰ ਵਿਸ਼ਵਾਸ ਦਵਾਇਆ, ਕਮੇਟੀ ਨੇ ਵਿਸ਼ਵਾਸ ਦਵਾਇਆ, ਵੀਸੀ ਮੈਡਮ ਨੇ ਵਿਸ਼ਵਾਸ ਦਵਾਇਆ ਵਾ। ਉਹਨਾਂ ਨੇ ਅੱਜ ਤੋਂ ਦੋ ਤਿੰਨ ਤਿੰਨ ਪਹਿਲਾਂ ਵੀ ਇਹੋ ਕਿਹਾ ਸੀਗਾ, ਅਸੀਂ ਆਪਣੇ ਵੱਲੋਂ ਜਿਹੜੀ ਸੈਨੇਟ ਦੀ ਡੇਟ ਆ ਉਹ ਲਿਖ ਕੇ ਅਸੀਂ ਭੇਜਤੀ ਆ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਤੇ ਉਹਨਾਂ ਨੇ ਸ਼ਡਿਊਲ ਕੱਢਣਾ ਵਾ। ਐਜੂਕੇਸ਼ਨ ਮਿਨਿਸਟਰੀ ਆਫ ਇੰਡੀਆ ਦੇ ਦੋ ਮੈਂਬਰ ਜਿਹੜੇ ਉਹ ਵੀ ਅੰਦਰ ਬੈਠੇ ਆ, ਉਹ ਕੱਲੀ ਕੱਲੀ ਰਿਪੋਰਟ ਵੀ ਭੇਜਣਗੇ।
ਇਸ ਮੀਟਿੰਗ ਤੇ ਤੁਸੀਂ ਕਿੰਨਾ ਕੁ ਭਰੋਸਾ ਕਰਦੇ ਹੋ? ਕਿਉਂਕਿ ਅਕਸਰ ਮੀਟਿੰਗਾਂ ਤਾਂ ਪਹਿਲਾਂ ਵੀ ਤੁਹਾਡੀਆਂ ਹੁੰਦੀਆਂ ਰਹੀਆਂ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਮੀਟਿੰਗਾਂ ਹੁੰਦੀ ਰਹੀਆਂ, ਕਿੰਨਾ ਕੁ ਭਰੋਸਾ ਤੁਹਾਨੂੰ ਇਸ ਮੀਟਿੰਗ ਤੇ?
ਨਹੀਂ, ਇਸ ਮੀਟਿੰਗ ਤੇ ਮਤਲਬ ਕਿ ਜ਼ਿਆਦਾ ਬਹੁਤ ਜ਼ਿਆਦਾ ਭਰੋਸਾ ਵਾ। ਅੱਗੇ ਨਹੀਂ ਤੇ ਇਹਨਾਂ ਦਾ ਐਟੀਟਿਊਡ ਨਹੀਂ ਮਾਨ ਸੀਗਾ, ਪਰ ਅੱਜ ਜਿਹੜਾ ਵਾ ਕਿ ਇਹਨਾਂ ਨੇ ਆਪ ਮੰਨਿਆ ਕਿ ਹਾਂ ਨਹੀਂ ਠੀਕ ਆ, ਇਹ ਜਿਹੜੀਆਂ ਮੰਗਾਂ ਇਹ ਜਾਇਜ਼ ਆ, ਕਿਉਂਕਿ ਇਹ ਜਿਹੜੀ ਦਸ ਤਰੀਕ ਵਾਲੀ।